ਮੈਂ ਮਹਾਸ਼ੈ ਯੁੱਧਵੀਰ ਸਿੰਘ, ਪ੍ਰੈਜ਼ੀਡੈਂਟ ਗੋਸਵਾਮੀ ਸ਼੍ਰੀ ਗੁਰੂ ਨਾਨਕ ਦਾਸ ਮਹਾਸਮਿਤੀ ਪੰਜਾਬ, Shaurya Chakra awarded by President of India। Diwali ਦੇ ਸ਼ੁਭ ਮੌਕੇ ਤੇ ਮੈਂ ਸਾਰੇ ਭੈਣ ਭਰਾਵਾਂ ਨੂੰ, ਆਪਣੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਪੇਸ਼ ਕਰਨਾ ਚਾਹੁੰਦਾ, ਕਿਉਂਕਿ ਇਹ ਬੜਾ ਇੱਕ ਇਤਿਹਾਸਕ ਦਿਨ ਹੈ ਔਰ ਬੜਾ ਖੁਸ਼ੀਆਂ ਨਾਲ ਦੀਵਾਲੀ ਦਾ ਤਿਉਹਾਰ, ਜਿਹੜਾ ਬੜੇ ਚਿਰਾਂ ਤੋਂ ਲੋਕਾਂ ਨੂੰ ਆਸ ਹੁੰਦੀ ਹੈ, ਬੱਚਿਆਂ ਨੂੰ ਆਸ ਹੁੰਦੀ ਹੈ, ਘਰ ਵਾਲਿਆਂ ਨੂੰ, ਸਾਰਿਆਂ ਨੂੰ ਕਿ ਦੀਵਾਲੀ ਆ ਰਹੀ ਹੈ। ਪਰ ਦੀਵਾਲੀ ਦਾ ਜਿਹੜਾ ਮਹੱਤਵ ਹੈ, ਉਹ ਸਾਰਿਆਂ ਨੂੰ ਪਤਾ ਹੀ ਹੈ ਕਿ ਸ਼੍ਰੀ ਰਾਮਚੰਦਰ ਜੀ, ਸੀਤਾ ਜੀ ਤੇ ਲਕਸ਼ਮਣ ਜੀ ਕਾਫੀ ਡਿਫੀਕਲਟੀਆਂ, ਕਾਫੀ ਮੁਸ਼ਕਲਾਂ ਨੂੰ ਪਾਰ ਓਵਰ ਕਰਦੇ ਹੋਏ ਆਪਣੇ ਅਯੋਧਿਆ ਵਿੱਚ ਦੀਵਾਲੀ ਦੇ ਦਿਨ ਦੇ ਉੱਤੇ ਪਧਾਰੇ ਸੀ, ਆਏ ਸੀ ਵਾਪਸ। ਔਰ ਅਮਾਵਸਿਆ ਦੀ ਰਾਤ ਸੀਗੀ, ਜਿਹੜੀ ਕਿ ਬੜੀ ਹਨੇਰੀ ਰਾਤ ਹੁੰਦੀ ਹੈ, ਔਰ ਉਹਨਾਂ ਨੂੰ ਰੋਸ਼ਨੀ ਕਰਨ ਵਾਸਤੇ ਉੱਥੋਂ ਦੇ ਲੋਕਾਂ ਨੇ, ਅਯੋਧਿਆ ਵਾਸੀਆਂ ਨੇ, ਮਿੱਟੀ ਦੇ ਦੀਵੇ ਉਦੋਂ ਹੁੰਦੇ ਸੀ, ਬਿਜਲੀ ਦਾ ਕੋਈ ਐਡਾ ਵੱਡਾ ਨਹੀਂ ਸੀ ਹੋ ਸਕਦਾ। ਸੋ ਮਿੱਟੀ ਦੇ ਦੀਵਿਆਂ ਦੇ ਵਿੱਚ ਤੇਲ ਪਾ ਕੇ, ਬੱਤੀ ਪਾ ਕੇ ਰੋਸ਼ਨੀ ਕਰਨ ਵਾਸਤੇ ਉਹ ਦੀਵੇ ਜਗ੍ਹਾ ਜਗ੍ਹਾ ਤੇ, ਰਸਤੇ ਰਸਤੇ, ਜਿੱਧਰੋਂ ਵੀ ਸ਼੍ਰੀ ਰਾਮਚੰਦਰ ਜੀ ਨੇ ਆਉਣਾ ਸੀ, ਉਸ ਰਸਤਿਆਂ ਨੂੰ ਰੋਸ਼ਨੀ ਕਰਨ ਵਾਸਤੇ ਇਹ ਮਿੱਟੀ ਦੇ ਦੀਵੇ ਚਲਾਏ ਗਏ ਸੀ। ਅੱਜ ਦਾ ਯੁੱਗ ਜਿਹੜਾ ਕਾਫੀ ਬਦਲ ਚੁੱਕਾ ਹੈ। ਅੱਜ ਬਿਜਲੀ ਘਰ ਘਰ ਹੈ। ਜਿਹੜੇ ਵੀ ਲੋਕੀ ਦੀਵਾਲੀ ਮਨਾਉਂਦੇ ਨੇ, ਆਪਣੇ ਘਰਾਂ 'ਚ ਬੜੀ ਰੋਸ਼ਨੀ ਕਰਦੇ ਆ, ਲਾਈਟਿੰਗ ਕਰਦੇ ਆ। ਇਕਵਿਪਮੈਂਟ ਜਿਹੜੇ ਕਿ ਬਾਈ ਚਾਈਨਾ ਵੱਲੋਂ ਆਏ ਨੇ, ਲੜੀਆਂ ਬੜੀਆਂ ਬੜੀਆਂ ਲੰਮੀਆਂ, ਬੜੇ ਬੜੇ ਆਟੋਮੈਟਿਕ ਜਿਹੜੇ ਰੋਸ਼ਨੀ ਕਰਨ ਦੇ ਤਰੀਕੇ ਆ, ਉਹਨਾਂ ਨਾਲ ਘਰਾਂ ਦੀ ਰੋਸ਼ਨੀ ਕੀਤੀ ਜਾਂਦੀ ਹੈ। ਔਰ ਜਦੋਂ ਵੀ ਅਮਾਵਸ ਆਉਂਦੀ ਹੈ ਇਸ ਦੀਵਾਲੀ ਦੇ ਉੱਤੇ, ਹਮੇਸ਼ਾ ਹੀ ਦੀਵਾਲੀ ਜਦੋਂ ਹੁੰਦੀ ਹੈ, ਉਹ ਹਨੇਰੀ ਰਾਤ ਹੁੰਦੀ ਹੈ, ਅੰਧੇਰੀ ਰਾਤ ਹੁੰਦੀ ਹੈ, ਜਿਹਨੂੰ ਆਪਾਂ ਅਮਾਵਸ ਤੇ ਮੱਸਿਆ ਵੀ ਕਹਿੰਦੇ ਆ। ਮੱਸਿਆ ਦੀ ਰਾਤ ਹੁੰਦੀ ਹੈ, ਹਨੇਰੀ ਰਾਤ ਹੁੰਦੀ ਹੈ, ਜਿਸ ਕਰਕੇ ਰੋਸ਼ਨੀ ਉਦੋਂ ਵੀ ਕੀਤੀ ਗਈ ਸੀ। ਉਦੋਂ ਤੋਂ ਇਹ ਰੀਤੀ ਰਿਵਾਜ ਚੱਲਿਆ ਆ ਰਿਹਾ ਕਿ ਆਪਣੇ ਪਿੰਡਾਂ 'ਚ, ਆਪਣੇ ਘਰਾਂ 'ਚ, ਆਪਣੇ ਗਲੀਆਂ 'ਚ, ਆਪਣੇ ਹਰ ਥਾਂ ਦੇ ਉੱਤੇ ਰੋਸ਼ਨੀ ਕਰਨ ਦਾ ਇਹ ਪ੍ਰਚਲਨ ਉਦੋਂ ਦਾ ਚੱਲਿਆ। ਸੋ ਮੈਂ ਚਾਹਾਂਗਾ ਕਿ ਜਿੱਥੇ ਸ਼੍ਰੀ ਰਾਮਚੰਦਰ ਜੀ ਅਯੋਧਿਆ ਵਾਲੇ ਦਿਨ ਪਧਾਰੇ ਸੀ, ਰੋਸ਼ਨੀ ਕੀਤੀ ਗਈ, ਉੱਥੇ ਹੀ ਇੱਕ ਖੁਸ਼ੀ ਦਾ ਮਾਹੌਲ ਹੋਰ ਵੀ ਸੀ ਕਿ ਜਿਹੜੀ ਕਿ ਯੁੱਧ ਤੋਂ ਬਾਅਦ ਮੁਗਲਾਂ ਨੇ ਅਰੈਸਟ ਕੀਤੇ ਸੀ 40 ਸਾਡੇ ਯੋਧੇ, ਉਹਨਾਂ ਨੂੰ ਵੀ ਛੁਡਾ ਕੇ ਲਿਆਂਦੇ ਇਸੇ ਦਿਨ ਤੇ, ਜਿਹਨੂੰ ਬੰਦੀ ਛੋੜ ਦਾ ਦਿਵਸ ਮਨਾਇਆ ਜਾਂਦਾ। ਉਹਦੇ ਕਰਕੇ ਵੀ ਸਾਰਿਆਂ ਨੂੰ ਲੱਖ ਲੱਖ ਵਧਾਈ ਹੈ। ਉਸ ਤੋਂ ਇਲਾਵਾ ਨਾਲ ਹੀ ਵਿਸ਼ਵਕਰਮਾ ਡੇ ਵੀ ਹੈ, ਉਹਦੀ ਵੀ ਸਭ ਨੂੰ ਲੱਖ ਲੱਖ ਵਧਾਈ ਹੈ ਔਰ ਨਾਲ ਹੀ ਅੱਗੇ ਗੁਰਪੁਰਬ ਵੀ ਆ ਰਿਹਾ। ਮੈਂ ਸਾਰੇ ਜਿੰਨੇ ਵੀ ਸਾਡੇ ਅੱਛੇ ਪਰਵ ਹੁੰਦੇ ਹਿੰਦੁਸਤਾਨ ਦੇ ਵਿੱਚ, ਤੇ ਹਰ ਦਿਨ ਕੋਈ ਨਾ ਕੋਈ ਨਵਾਂ ਪਰਵ ਹੁੰਦਾ ਹੈ। ਸੋ ਮੈਂ ਸਾਰਿਆਂ ਨੂੰ ਇਹਨਾਂ ਪਰਵਾਂ ਦੇ ਉੱਤੇ, ਇਹਨਾਂ ਉਤਸਾਵਾਂ ਦੇ ਉੱਤੇ, ਇਹਨਾਂ ਤਿਉਹਾਰਾਂ ਦੇ ਉੱਤੇ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਕਾਮਨਾ ਕਰਨਾ।
ਕਿ ਜਿਹੜੀ ਦੀਵਾਲੀ 'ਚ ਪਟਾਕੇ ਚਲਾਉਣੇ ਬਹੁਤੇ ਹੈਵੀ ਨਾ ਚਲਾਏ, ਬੜੇ ਪਿਆਰ ਭਾਵ ਨਾਲ ਦੀਵਾਲੀ ਮਨਾਈ ਜਾਏ ਤਾਂ ਕਿ ਸਾਰਿਆਂ ਨੂੰ ਖੁਸ਼ੀ ਪ੍ਰਾਪਤ ਹੋਵੇ। ਮੈਂ ਇੱਕ ਵਾਰੀ ਸਾਰਿਆਂ ਨੂੰ ਫੇਰ ਸ਼੍ਰੀ ਗੁਰੂ ਨਾਭਾ ਦਾਸ ਮਹਾਸਮਿਤੀ ਪੰਜਾਬ ਵੱਲੋਂ, ਸ਼ਹਿਰੀ ਕਮੇਟੀ ਪੰਜਾਬ ਤੇ ਜਿਹੜੇ ਜਿੰਨੀਆਂ ਵੀ ਸਾਡੇ ਦੇ ਨਾਭਾ ਦਾਸ ਦੀਆਂ ਕਮੇਟੀ, ਉਹਨਾਂ ਸਾਰਿਆਂ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ। ਬਹੁਤ ਬਹੁਤ ਧੰਨਵਾਦ, ਦੀਵਾਲੀ ਮੁਬਾਰਕ। Thank you.